ਹਾਂਜੀ, ਸਵਾਗਤ ਹੈ ਜੀ ਤੁਹਾਡਾ ਵੀਡੀਓ ਦੇ ਵਿੱਚ। ਅੱਜ ਕਾਫੀ ਟਾਈਮ ਬਾਅਦ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ। ਲਓ, ਪਹਿਲਾਂ ਕਰਦੇ ਹਾਂ ਆਪਾਂ ਗੱਡੀ ਸਟਾਰਟ। ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਟਾਈਮ ਹੋ ਗਿਆ ਇਸ ਟਾਈਮ ਸਾਢੇ ਛੇ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਹਿਮਾਚਲ ਨੂੰ ਤੇ ਅੰਬ ਵਾਲੀ ਸਾਈਡ ਜਾਣਾ ਆ, ਅੰਬ ਤੋਂ ਵੀ ਅੱਗੇ ਜਾਣਾ ਥੋੜ੍ਹਾ ਜਿਹਾ, ਤੇ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ, ਤੁਸੀਂ ਸਾਰੇ ਜੁੜੇ ਰਹੋ। ਤੇ ਬਾਕੀ ਜਿੱਦਾਂ ਦਾ ਵੀ ਮਾਹੌਲ, ਅੱਜ ਸਵੇਰੇ ਸਵੇਰੇ ਜਿਹੜਾ ਸਾਜਰੇ ਗੇੜਾ ਆ ਗਿਆ ਸੀਗਾ ਤੇ ਅਸੀਂ ਕਿਹਾ ਵੀ ਚਲੋ ਹੁਣ ਕਰਦੇ ਆ ਗੱਡੀ ਸਟਾਰਟ ਤੇ ਉਸ ਤੋਂ ਬਾਅਦ ਪਾਉਂਦੇ ਆ ਚਾਲੇ, ਤੇ ਤੁਸੀਂ ਜੁੜੇ ਰਹੋ ਸਾਰੇ। ਗੱਡੀ ਸਾਫ਼ ਕਰਦੇ ਸਮੇਂ ਉੱਪਰ ਪਈ ਹੋਈ ਸੀ ਤਰੇਲ ਤੇ ਹੱਥ ਹੋ ਗਏ ਐਨ ਸੁੰਨ। ਤੇ ਸਭ ਤੋਂ ਪਹਿਲਾਂ ਛੱਡਦੇ ਹਾਂ ਆਪਾਂ ਹੀਟ ਔਨ ਕਰਦੇ ਹਾਂ ਜੀ। ਹੀਟ ਔਨ ਕਰਨ ਤੋਂ ਬਾਅਦ ਲਓ ਜੀ, ਥੋੜ੍ਹਾ ਜਿਹਾ ਅੰਦਰਲਾ ਜਿਹੜਾ ਆ ਸਹੀ ਹੋ ਜਾਊਗਾ ਹੀਟ ਨਾਲ, ਠੰਡੀ ਹੋਈ ਪਈ ਆ ਗੱਡੀ ਅੰਦਰੋਂ। ਤੇ ਲਓ ਜੀ, ਆਪਾਂ ਚਾਲੇ ਪਾ ਲਿਆ ਜੀ। ਸਭ ਤੋਂ ਪਹਿਲਾਂ ਆਪਾਂ ਚੱਕਾਂਗੇ ਸਵਾਰੀ ਨੂੰ, ਸਵਾਰੀ ਨੂੰ ਨਾਲ ਲੈ ਕੇ ਫਿਰ ਆਪਾਂ ਗਾਹਾਂ ਨੂੰ ਅੱਗੇ ਵੱਲ ਚਾਲੇ ਪਾਉਣੇ ਆ। ਲਓ ਜੀ, ਅੱਗੇ ਆ ਕੇ ਥੋੜ੍ਹਾ ਜਿਹਾ ਧੁੰਦ ਕਾਫੀ ਸਾਨੂੰ ਮਿਲ ਰਹੀ ਆ, ਕਿਉਂਕਿ ਖੇਤਾਂ ਨੂੰ ਲਾਇਆ ਹੋਇਆ ਪਾਣੀ, ਤਾਂ ਵੀ ਹੋ ਸਕਦੀ ਆ। ਤੇ ਬਾਕੀ ਰਸਤੇ 'ਚ ਦੇਖਦੇ ਆ ਕੀ ਹਿਸਾਬ ਕਿਤਾਬ ਆ, ਪਰ ਧੁੰਦ ਇਸ ਟਾਈਮ ਸਾਨੂੰ ਟੱਕਰ ਪਈ ਆ ਇੱਥੇ ਹੀ। ਤੇ ਹੱਲੇ ਸਵਾਰੀ ਨੂੰ ਲੈਣ ਜਾਂਦੇ ਪਏ ਆ, ਬਾਕੀ ਦੇਖਦੇ ਆ ਕੀ ਬਣਦਾ। ਲਓ ਜੀ, ਆਪਾਂ ਗਏ ਆ ਪਹੁੰਚ ਸਵਾਰੀ ਦੇ ਪਿੰਡ ਤੇ ਆਪਾਂ ਕਰਦੇ ਹੈਗੇ ਆ ਉਹਨਾਂ ਦੀ ਵੇਟ ਤੇ ਫਿਰ ਆਪਾਂ ਪਾਉਂਦੇ ਆ ਚਾਲੇ ਇੱਥੋਂ। ਲਓ ਜੀ, ਹੁਣ ਅਸੀਂ ਸਵਾਰੀ ਨੂੰ ਬਿਠਾ ਲਿਆ ਤੇ ਸਵਾਰੀ ਨੂੰ ਬਿਠਾਲ ਕੇ ਆਪਾਂ ਪਾ ਲਈ ਮੇਹਟੀਆਣੇ ਵੱਲ ਨੂੰ। ਨਹਿਰੋ ਨਹਿਰ ਸੜਕ ਬਹੁਤ ਸਾਫ਼ ਸੁਥਰੀ ਸੀਗੀ। ਲਓ ਜੀ, ਲਾਤੀ ਆਪਾਂ ਗੱਡੀ ਜਾ ਕੇ ਮੇਹਟੀਆਣੇ ਪੰਪ ਤੇ ਜੀ, ਪਟਰਾਇਆ ਪਵਾਇਆ ਇੱਥੇ ਡੀਜ਼ਲ। ਡੀਜ਼ਲ ਪਾਉਣ ਤੋਂ ਬਾਅਦ ਜਦੋਂ ਅਸੀਂ ਪਾਏ ਚਾਲੇ ਜੀ, ਇਹ ਹੈਗਾ ਜੀ ਹੁਸ਼ਿਆਰਪੁਰ ਤੋਂ ਫਗਵਾੜਾ ਰੋਡ। ਇੱਥੇ ਧੁੰਦ ਇੰਨੀ ਕਿ ਦਿਸੇ ਕੁਛ ਨਾ, ਤੇ ਬਾਹਲੀ ਜ਼ਿਆਦਾ ਧੁੰਦ ਤੇ ਉੱਪਰ 'ਚ ਹੀ ਕੋਰਾ ਜਿਹੜਾ ਆ ਬਹੁਤ ਪਿਆ ਸੀਗਾ ਅੱਜ। ਤੇ ਆਪਾਂ ਪਹੁੰਚ ਗਏ ਫਗਵਾੜਾ ਚੌਂਕ ਜੀ। ਫਗਵਾੜਾ ਚੌਂਕ ਤੋਂ ਮਾਰਿਆ ਰਾਈਟ, ਰਾਈਟ ਸਿੱਧਾ ਬਾਹਰੋਂ ਬਾਹਰ ਆਪਾਂ ਸ਼ਹਿਰ ਭੰਗੀ ਚੋਅ ਵੱਲ ਨੂੰ, ਜਿਹੜੀ ਇੱਥੋਂ ਪਾਵਾਂਗੇ ਗੱਡੀ। ਲਓ ਜੀ, ਆਪਾਂ ਭੰਗੀ ਚੋਅ ਦੇ ਚੌਂਕ ਦੇ ਕੋਲ ਪਹੁੰਚ ਗਏ ਹਾਂ ਬਾਹਰੋਂ ਬਾਹਰ। ਠੀਕ ਹੈ ਜੀ, ਇੱਥੋਂ ਆਪਾਂ ਸਿੱਧਾ ਨਿਕਲ ਜਾਣਾ ਲੈਫਟ ਹੁਸ਼ਿਆਰਪੁਰ ਨੂੰ ਲੈਫਟ ਹੈਂਡ। ਤੇ ਲਓ ਜੀ, ਆਪਾਂ ਚੌਹਾਲ ਟੱਪ ਕੇ ਸਿੱਧਾ ਆਪਾਂ ਪਹਾੜੀਆਂ ਦਾ ਪੂਰਾ ਆਨੰਦ ਮਾਣਦੇ ਹੋਏ ਹੌਲੀ ਹੌਲੀ ਆਪਾਂ ਸਪੀਡ ਰੱਖੀ ਤੇ ਬੜੇ ਨਜ਼ਾਰੇ ਨਾਲ ਗਏ। ਠੀਕ ਆ, ਤੇ ਤੁਸੀਂ ਆਲੇ ਦੁਆਲੇ ਦੇਖ ਸਕਦੇ ਆ ਮਾਹੌਲ ਪਹਾੜੀਆਂ ਦਾ, ਤੇ ਬਾਕੀ ਸਾਹਮਣੇ ਸੂਰਜ ਵੀ ਪੂਰਾ ਤਿੱਖਾ ਅੱਖਾਂ ਦੇ ਵਿੱਚ ਪੈਂਦਾ ਸੀਗਾ। ਹਾਂ, ਆਪਾਂ ਪਹੁੰਚ ਗਏ ਆ ਸਿੱਧਾ ਪੰਜਾਬ ਦੀ ਹੱਦ ਤੇ। ਲਓ ਜੀ, ਚੈੱਕ ਕਰੋ, ਇੱਥੋਂ ਪੰਜਾਬ ਜਿਹੜਾ ਖਤਮ ਹੋ ਜਾਂਦਾ ਤੇ ਹਿਮਾਚਲ ਦੀ ਐਂਟਰੀ ਸ਼ੁਰੂ ਹੋ ਜਾਂਦੀ ਆ। ਤੇ ਨਾਲ ਲੱਗਦਾ ਏ ਆਪਾਂ ਇੱਥੇ ਐਂਟਰੀ ਤੇ ਪਹੁੰਚ ਕੇ ਕਟਾਈ ਆਪਾਂ ਗਾਹਾਂ ਜਾ ਕੇ ਪਰਚੀ, ਜਿਹੜੀ ਕਿ ਇੱਥੇ ਸੱਠ ਰੁਪਏ ਦੀ ਪਰਚੀ ਜਿਹੜੀ ਕੱਟੀ ਜਾਂਦੀ ਹੈ ਜੀ, ਸੱਠ ਰੁਪਏ। ਤੁਸੀਂ ਆਹ ਦੇਖ ਸਕਦੇ ਆ, ਪਰਚੀ ਤੇ ਵੀ ਲਿਖਿਆ ਹੋਇਆ ਆ ਸੱਠ ਰੁਪਏ। ਤੇ ਪਰਚੀ ਕਟਾ ਕੇ ਆਪਾਂ ਫਿਰ ਚਾਲੇ ਪਾ ਲਏ। ਮੂਹਰੇ ਆ ਗਿਆ ਜੀ ਗਗਰੇੜ ਦਾ ਚੌਂਕ। ਲਓ ਜੀ, ਗਗਰੇੜ ਆਪਾਂ ਪਹੁੰਚ ਗਏ ਆ ਜੀ। ਤੇ ਇਹ ਤੋਂ ਗਾਹਾਂ ਜੀ ਆ ਤੁਸੀਂ ਖੱਬੇ ਹੱਥ ਦੇਖ ਸਕਦੇ, ਇੱਥੇ ਗੱਡੀਆਂ ਖੜੀਆਂ, ਇੱਥੇ ਚਾਹ ਪਕੌੜਿਆਂ ਦਾ ਸਪੈਸ਼ਲ ਜਿਹੜਾ ਇੱਥੇ ਪੰਜਾਬੀ ਰੁਕਦੇ ਬਹੁਤ।
ਲਓ ਜੀ, ਹਿਮਾਚਲ ਦੀਆਂ ਪਹਾੜੀਆਂ ਦਾ ਵਿਊ ਦੇਖੋ ਤੁਸੀਂ, ਵਾਹ ਜੀ ਵਾਹ, ਕਿਆ ਬਾਤ ਹੈ। ਸਾਹਮਣੇ ਸੂਰਜ ਵੀ ਚੜ੍ਹਿਆ ਐਨ ਘੈਂਟ। ਇੱਥੇ ਰੁਕੇ ਸੀਗੇ ਥੋੜ੍ਹਾ ਜਿਹਾ ਪੰਪ ਤੇ ਵਾਸ਼ਰੂਮ ਵਗੈਰਾ ਕਰਨ ਲਈ। ਲਓ ਚੈੱਕ ਕਰੋ, ਘੈਂਟ ਗੱਲਬਾਤ।
ਲਓ ਜੀ, ਆਪਾਂ ਫਿਰ ਪਹੁੰਚ ਗਏ ਹਾਂ ਅੰਬ ਤੇ ਸਾਹਮਣੇ ਆਹ ਚੌਂਕ ਹੈ ਜੀ ਅੰਬ ਦਾ ਮੇਨ। ਤੇ ਇੱਥੇ ਸਾਹਮਣੇ ਸਿੱਧਾ ਹੀ ਆਵੇ ਤਾਂ ਸਿੱਧਾ ਚੰਡੀਗੜ੍ਹ ਡੇਢ ਸੌ ਕਿਲੋਮੀਟਰ ਹੈ ਜੀ। ਤੇ ਆਪਾਂ ਥੋੜ੍ਹੀ ਜਿਹੀ ਇੱਥੇ ਕੀਤੀ ਸ਼ੋਪਿੰਗ ਜੀ ਤੇ ਫਿਰ ਆਪਾਂ ਗਾਹਾਂ ਨੂੰ ਚਾਲੇ ਪਾਤੇ ਜੀ।
ਲਓ ਜੀ, ਹੁਣ ਆਪਾਂ ਹਿਮਾਚਲ ਅੰਬ ਤੋਂ ਅੱਗੇ ਥੋੜ੍ਹਾ ਜਿਹਾ ਤੇ ਪਹੁੰਚ ਗਏ ਹਾਂ ਜਿੱਥੇ ਜਾਣਾ ਸੀਗਾ। ਤੇ ਸਵਾਰੀ ਉਤਰ ਗਈ ਹੈ ਤੇ ਆਪਾਂ ਵੇਟ ਕਰਦੇ ਹਾਂ ਉਹਨਾਂ ਟਾਈਮ ਜਿੰਨਾ ਚਿਰ ਸਵਾਰੀ ਨਹੀਂ ਆਉਂਦੀ ਜੀ। ਬਾਕੀ ਜੇ ਵੀਡੀਓ ਵਧੀਆ ਚੰਗੀ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਲਓ ਜੀ, ਵਾਪਸੀ ਆਪਾਂ ਚਾਲੇ ਪਾ ਲਿਆ ਜੀ, ਸਵਾਰੀ ਨੂੰ ਲਿਆ ਬਿਠਾਲ। ਤੇ ਸਾਹਮਣੇ ਤੁਸੀਂ ਲਾਈਟਾਂ ਦੇਖ ਰਹੇ ਹੋ, ਚੌਂਕ ਆ ਗਿਆ ਜੀ, ਮੂਹਰੇ ਆ ਗਿਆ ਜੀ ਮੁਬਾਰਕਪੁਰ ਵਾਲਾ ਚੌਂਕ। ਠੀਕ ਹੈ ਜੀ, ਇੱਥੋਂ ਆਪਾਂ ਰਾਈਟ ਹੈਂਡ ਨੂੰ ਜਦੋਂ ਜਾਂਦੇ ਹਾਂ ਚਿੰਤਪੁਰਨੀ ਨੂੰ, ਜਾਂ ਸਿੱਧਾ ਜਿੱਧਰੋਂ ਬੱਸ ਆ ਰਹੀ ਹੈ ਉੱਧਰ ਬਾਬਾ ਵਡਭਾਗ ਸਿੰਘ ਜੀ ਉੱਧਰ ਨੂੰ ਜਾਂਦਾ ਜੀ, ਤੇ ਆਪਾਂ ਹੋ ਜਾਣਾ ਖੱਬੇ ਪਾਸੇ ਨੂੰ। ਲਓ ਜੀ, ਆਹ ਸਾਡਾ ਜਾਂਦਾ ਜੀ ਹੁਸ਼ਿਆਰਪੁਰ ਨੂੰ। ਆਪਾਂ ਇੱਥੋਂ ਪਾ ਲਿਆ ਜੀ ਚਾਲੇ ਵਾਪਸੀ। ਤੇ ਲਓ ਜੀ, ਤੁਸੀਂ ਵਿਊ ਚੈੱਕ ਕਰੋ ਨਾਲ ਨਾਲ, ਆਪਾਂ ਬੜੇ ਆਰਾਮ ਦੇ ਨਾਲ ਜਿਹੜਾ ਆ ਇੰਜੋਏ ਕਰਦੇ ਗਏ ਬਹੁਤ ਪਿਆਰ ਦੇ ਨਾਲ, ਹੈ ਨਾ। ਤੇ ਤੁਸੀਂ ਚੈੱਕ ਕਰ ਸਕਦੇ ਆ। ਵੈਸੇ ਤਾਂ ਇੱਧਰ ਨੂੰ ਆ ਕੇ ਮਾਹੌਲ ਚੇਂਜ ਹੋ ਜਾਂਦਾ, ਬਹੁਤ ਵਧੀਆ ਵੀ ਲੱਗਦਾ ਆ, ਪਰ ਆਪਣੇ ਪੰਜਾਬ ਵਰਗੀ ਮੌਜ ਨਹੀਂ ਹੈਗੀ। ਜਿੱਥੇ ਮਰਜ਼ੀ ਚੱਲ ਜਾਓ, ਜਦੋਂ ਆਪਣੇ ਪੰਜਾਬ ਨੂੰ ਵਾਪਸ ਆਉਂਦੇ ਆ ਤਾਂ ਆਨੰਦ ਹੀ ਵੱਖਰਾ ਹੁੰਦਾ। ਲਓ ਜੀ, ਆਉਂਦੇ ਹੋਏ ਰਸਤੇ 'ਤੇ ਪੀਤੀ ਆਪਾਂ ਢਾਬੇ 'ਤੇ ਲਾ ਕੇ ਚਾਹ। ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਸਤਿ।